ਕੱਲ੍ਹ ਸ਼ਾਮ ਨੂੰ ਇੱਕ ਚੋਰੀ ਦੀ ਰਿਪੋਰਟ ਹੋਈ ਸੀ ਵਾਹਿਗੁਰੂ ਨਗਰ ਤੋਂ। ਸੋ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਮੌਕੇ ਤੋਂ ਫਿੰਗਰਪ੍ਰਿੰਟਸ ਵਗੈਰਾ ਉਠਾ ਲਏ ਗਏ ਆ ਔਰ ਸੀਸੀਟੀਵੀ ਦੇ ਵਿੱਚ ਚੋਰਾਂ ਦੀ ਜਿਹੜੀ ਹੈਗੀ ਹੈ ਫੁਟੇਜ ਕੈਦ ਹੋ ਗਈ ਹੈ। ਅਸੀਂ ਉਹਨੂੰ ਮਗਰ ਲੱਗੇ ਹੋਏ ਹਾਂ। ਉਮੀਦ ਹੈ ਵੀ ਬਹੁਤ ਜਲਦੀ ਇਹਨਾਂ ਚੋਰਾਂ ਨੂੰ ਅ, ਫੜ ਲਿਆ ਜਾਏਗਾ। ਔਰ ਮੈਂ ਅਵੇਅਰ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਧੁੰਦ ਦੇ ਦਿਨ ਹੈਗੇ, ਇਹਨਾਂ ਦੇ ਸਰਦੀਆਂ ਦੇ ਦਿਨਾਂ ਦੇ ਵਿੱਚ ਅਸੀਂ ਸਾਰੇ ਲੋਕ ਅ, ਅੰਦਰ ਜਾ ਕੇ ਪਿੱਛੇ ਜਾ ਕੇ ਪੈ ਜਾਂਦੇ ਹਾਂ ਔਰ ਨਾਲ ਦੇ ਆਂਢ ਗੁਆਂਢ ਦੀ ਵੀ ਕੋਈ ਖੈਰ ਖਬਰ ਨਹੀਂ ਹੁੰਦੀ। ਸੋ ਇਸ ਕਰਕੇ ਥੋੜ੍ਹਾ ਜਿਹਾ ਅਵੇਅਰ ਰਹਿਣ ਦੀ ਜ਼ਰੂਰਤ ਹੈ। ਸੀਸੀਟੀਵੀ ਕੈਮਰੇ ਉੱਥੇ ਲੱਗੇ ਹੋਏ ਸੀਗੇ। ਇਹ ਤੋਂ ਇਲਾਵਾ ਵੀ ਜਿਹੜੇ ਹੈਗੇ ਫੁਟੇਜ ਇੱਕ ਦੂਜੇ ਦੇ ਇੱਕ ਦੂਜੇ ਨਾਲ ਸ਼ੇਅਰ ਰੱਖੇ ਜਾਣ ਔਰ ਥੋੜ੍ਹਾ ਜਿਹਾ ਅਲਰਟ ਰੱਖਿਆ ਜਾਵੇ। ਔਰ ਜੇ ਹੋ ਸਕੇ ਤਾਂ ਅਸੀਂ ਆਪਣੇ ਤੌਰ 'ਤੇ ਵੀ ਜਿਹੜਾ ਹੈਗਾ ਆਪਣੇ ਦੁਕਾਨਾਂ ਦੇ ਵਿੱਚ, ਆਪਣੇ ਮੁਹੱਲਿਆਂ ਦੇ ਵਿੱਚ ਜਿਹੜੇ ਚੌਕੀਦਾਰ ਹੈਗੇ ਆ ਉਹ ਰੱਖੀਏ ਔਰ ਉਹਨਾਂ ਨੂੰ ਅਲਰਟ ਵੀ ਰੱਖੀਏ, ਤਾਂ ਕਿ ਇਸ ਤਰ੍ਹਾਂ ਦਾ ਜੇ ਕੋਈ ਬੰਦਾ ਫਿਰਦਾ ਸ਼ੱਕੀ ਤਾਂ ਉਹਦੀ ਜਿਹੜੀ ਹੈਗੀ ਰਿਪੋਰਟ ਤੁਰੰਤ ਹੋ ਸਕੇ। ਸੋ ਇਸ ਚੋਰੀ ਨੂੰ ਅਸੀਂ ਜਲਦੀ ਟਰੇਸ ਕਰ ਲਾਂਗੇ ਔਰ ਇਹ ਸਾਰੇ ਜਿਹੜੇ ਹੈਗੇ ਆ ਉਹ ਅ, ਜੇਲ੍ਹ ਦੀਆਂ ਸਲਾਖਾਂ 'ਚ ਹੋਣਗੇ।
ਸੀਸੀਟੀਵੀ ਨਾਲ ਲਾਈਟਾਂ ਵੀ ਜਗਦੀਆਂ ਹੋਣ ਤਾਂ ਜ਼ਿਆਦਾ ਬੈਟਰ ਹੋ ਜਾਂਦਾ।
ਹਾਂ, ਜ਼ਿਆਦਾ ਬੈਟਰ ਹੋ ਜਾਂਦਾ ਜੀ। ਸੀਸੀਟੀਵੀ ਦੇ ਵਿੱਚ ਲਾਈਟਸ ਜਗਦੀਆਂ ਹੈਗੀਆਂ, ਚੋਰ ਵਾਸਤੇ ਉਹ ਹੋਰ ਜ਼ਿਆਦਾ ਪ੍ਰੀਵੈਂਟਿਵ ਸਾਡੇ ਕੰਮ ਦੀ ਚੀਜ਼ ਹੋ ਜਾਂਦੀ ਹੈ। ਸੋ ਜਿੱਥੋਂ ਤੱਕ ਫਿੰਗਰਪ੍ਰਿੰਟਸ ਦੀ ਗੱਲ ਸੀਗੀ, ਉਹ ਇਹ ਹੁੰਦਾ ਹੈ ਕਿ ਇਮੀਡੀਏਟ ਜਿਹੜਾ ਰਾਤ ਦਾ ਟਾਈਮ ਹੁੰਦਾ, ਕਈ ਵਾਰ ਇਸ ਤਰ੍ਹਾਂ ਦੀਆਂ ਥਾਵਾਂ 'ਤੇ ਫਿੰਗਰਪ੍ਰਿੰਟ ਹੁੰਦੇ ਜਿਹੜੇ ਉਸ ਟਾਈਮ ਉਠਾਏ ਨਹੀਂ ਜਾ ਸਕਦੇ। ਸੋ ਇਸ ਕਰਕੇ ਅ, ਦਿਨ ਦਾ ਜਿਹੜੀ ਵਿਜੀਬਿਲਟੀ ਹੁੰਦੀ ਉਹ ਕਿਤੇ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਉਠਾ ਲਏ ਗਏ ਆ ਪ੍ਰੋਪਰ ਤਰੀਕੇ ਨਾਲ ਔਰ ਉਹਨਾਂ 'ਤੇ ਕਾਰਵਾਈ ਕਰ ਰਹੇ ਹਾਂ।
ਇੱਕ ਸਰ, ਮੁਹੱਲਾ ਵਾਸੀਆਂ ਦੀ ਮੰਗ ਆ ਕਿ ਪੈਟਰੋਲਿੰਗ ਨਹੀਂ ਹੁੰਦੀ, ਉਹ ਉਹ ਪੈਟਰੋਲਿੰਗ ਦੀ ਮੰਗ ਕਰ ਰਹੇ ਸੀ ਕਿ ਪੀਸੀਆਰ ਵਾਲੇ ਦੇ ਪੈਟਰੋਲਿੰਗ ਹੋਵੇ ਉੱਧਰਲੇ ਪਾਸੇ ਵੀ।
ਹਾਂ, ਠੀਕ ਹੈ, ਇਹ ਗੱਲ ਕੋਈ ਸਾਡੇ ਕੋਲ ਪੀਸੀਆਰ ਜਿੰਨੇ ਪਹਿਲਾਂ ਸੀ ਉਹਦੇ ਨਾਲੋਂ ਘੱਟ ਚੱਲ ਰਿਹਾ, ਲੇਕਿਨ ਕੋਸ਼ਿਸ਼ ਕਰਾਂਗੇ ਕਿ ਸਾਰੀ ਜਗ੍ਹਾ ਪੈਟਰੋਲਿੰਗ ਵੀ ਹੋਏ ਔਰ ਰਾਤ ਨੂੰ ਵੱਧ ਤੋਂ ਵੱਧ ਮੁਲਾਜ਼ਮ ਜਿਹੜੇ ਬਾਹਰ ਰਹਿਣ, ਜਿਹਦੇ ਨਾਲ ਅਸੀਂ ਲੋਕਾਂ ਨੂੰ ਸੁਰੱਖਿਅਤ ਮਾਹੌਲ ਦੇ ਸਕੀਏ।
ਠੀਕ।